ਲੋਕ ਹਿੱਤ ਲੋਕਾਂ ਦੀ ਆਵਾਜ਼ ਨਾਗੇਟੜਾਈ ਮੇਰਾ ਨਾਮ ਈਲਮਾ ਜੀ ਤੇ ਕਿਹੜਾ ਪਿੰਡ ਆ ਪਿੰਡ ਕਰਿਆਲਾ ਜੀ ਹਾਂਜੀ ਕਰਿਆਲਾ ਕੀ ਕੀ ਗੱਲ ਹੋਈ ਆ ਕਮਰੇ ਨੇ ਵੀ ਜੀ ਮੀਆਂ ਦੇ ਵਿੱਚ ਡਿੱਗ ਪਿਆ ਛੱਤ ਸਮਾਨ ਮੇਰਾ ਬਾਹਰ ਪਿਆ ਜੀ ਮੈਂ ਕੰਬੂ ਲਾ ਕੇ ਸਮਾਨ ਬਾਹਰ ਰੱਖਿਆ ਆ ਹਾਂਜੀ ਹਾਂਜੀ ਤੇ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ ਇਹ ਕਮਰਾ ਇਹੋ ਜੀ ਕੱਚਾ ਹੀ ਆ ਜੀ ਕਮਰਾ ਮੇਰੇ ਬਾਥਰੂਮ ਵੀ ਟਿੱਕਣ ਵਾਲੇ ਆ ਜੀ ਕਿੰਨੇ ਬੱਚੇ ਕਿਨੇ ਘਟੇ ਬੱਚੇ ਮੇਰੇ ਜੀ 4 ਸੀ ਇਹ ਦੋ ਘਾਤੇ ਮੇਰੇ ਲਾਜ ਕੋ ਨ ਚਲੇ ਗਏ ਹੁਣ ਮੇਰਾ ਕਾਕਾ ਤੇ ਗੁੜੀਆ ਹੀ ਆ ਜੀ ਹਾਂਜੀ ਹਾਂਜੀ ਉਹਨਾਂ ਨੇ ਕੀ ਗੱਲ ਹੋਈ ਉਹਨਾਂ ਦਾ ਜੀ ਇਤਰਾ ਮੰਜੇ ਤੇ ਹੀ ਰਿਹਾ ਵਾ ਜੀ 8 ਸਾਲ ਕਾਕਾ ਮੇਰਾ 8 ਸਾਲ ਬਾਅਦ ਮੁੱਕ ਗਿਆ 1.5 ਸਾਲ ਦਾ ਹੀ ਜੀ ਉਹ ਵੀ ਇਲਾਜ ਖੁਣੋ ਹੀ ਚਲਾ ਗਿਆ ਕਦੀ ਕਦੀ ਕੰਮ ਕਰਦੇ ਉਹ ਜੀ ਇਤਰਾ ਦਿਹਾੜੀ ਦਾ ਪਾਈ ਆ ਜੀ ਡੇਢ ਬਗਲ ਹਾਂਜੀ ਤੇ ਕਰਦਾ ਫਿਰ ਗੁਜ਼ਾਰਾ ਕਿਸਾ ਜਾਲਦਾ ਗੁਜ਼ਾਰਾ ਇਤਰਾ ਹੀ ਵੇਚ ਦਿਹਾੜੀ ਦਾ ਪਾ ਕਰਕੇ ਲਿਆਉਂਦੇ ਆ ਤੇ ਕੇਰੀ ਵੇਚੀ ਗੁਜ਼ਾਰਾ ਹੁੰਦਾ ਵਾ ਹਾਂਜੀ ਹਾਂਜੀ ਕਿਉਂਕਿ 26 ਨਾਲ ਛੱਤ ਤੋਂ ਰਹਿ ਰਹੀ ਬਿਨਾਂ ਛੱਤ ਤੋਂ ਵੀ ਇਤਰਾਪਾਲ ਦੇ ਥੱਲੇ ਸਮਾਨ ਪਿਆ ਆ ਮੇਰਾ ਬਿਨਾਂ ਛੱਤ ਤੋਂ ਹਾਂ ਜੀ ਬਿਨਾਂ ਛੱਤ ਤੋਂ ਹਾਂਜੀ ਤਾ ਕੀ ਬੇਨਤੀ ਕਰੋਗੇ ਮੈਂ ਵੀ ਬੇਨਤੀ ਕਰਦੇ ਆਂ ਵੀਰ ਜੀ ਮੇਰੇ ਕੇ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਥੋੜੀ ਬਹੁਤੀ ਮਦਦ ਕੀਤੀ ਜਾਵੇ ਜਿਹੜਾ ਮੇਰਾ ਕਮਰਾ ਇੱਕ ਤਿਆਰ ਹੋ ਜੇ। ਕੋਈ ਪਿੰਡੇ ਮੋਦ ਬਾਰਾ ਨੇ ਦੱਸਿਆ ਦੇ ਪਾਰੇ ਕੀ? ਦੱਸਿਆ ਜੀ ਹਜੇ ਕੋਈ ਨਹੀਂ ਕੋਈ ਕਰਦਾ ਪਿਆ ਜੀ। ਮੈਂ ਕਿ ਸਰਪੰਚ ਨਾਲ ਨਹੀਂ ਕੀਤੀ। ਸਰਪੰਚ ਨਾਲ ਗੱਲ ਕੀਤੀ ਉਹ ਕਹਿੰਦੇ ਜਦੋਂ ਕਮਰੇ ਆਉਣਗੇ ਉਦੋਂ ਤੁਹਾਡੇ ਪਾਈ ਜੂਗਾ। ਹਜੇ ਤੁਹਾਡਾ ਕਮਰਾ ਨਹੀਂ ਗਿਆ ਆ। ਬਹੁਤ ਵਾਰ ਫਾਰਮ ਭਰ ਕੇ ਦਿੱਤੇ ਆ ਜੀ। ਹਾਂਜੀ। ਹਾਂਜੀ। ਤੇ ਕੀ ਰਿਸ਼ਤੇਦਾਰਾਂ ਨੇ ਮਦਦ ਨਹੀਂ? ਨਾ ਜੀ ਰਿਸ਼ਤੇਦਾਰ ਨੇ ਕਿਸੇ ਨੇ ਨਹੀਂ ਮਦਦ ਕੀਤੀ ਰਿਸ਼ਤੇਦਾਰਾਂ ਨੂੰ ਜਵਾਬ ਦੇ ਦਿੱਤਾ ਜੀ। ਹਾਂਜੀ। ਮੇਰਾ ਸਹੁਰਾ ਪਰਿਵਾਰ ਹੈ ਜੀ ਉਹਨਾਂ ਨੇ ਮੈਨੂੰ ਕੁਛ ਨਹੀਂ ਦਿੱਤਾ ਉਹਨਾਂ ਵੀ ਘਰੋਂ ਇਦਾਂ ਹੀ ਕੱਢ ਦਿੱਤਾ ਹੈ ਜੀ ਹਾਂਜੀ ਹਾਂਜੀ ਰਹਿਣ ਵਾਲਾ ਤੇ ਅੱਜ ਵਰਨ ਰਹੀ ਕਿ ਉਹ ਬੜੀ ਮੁਸ਼ਕਿਲ ਦਾ ਬਹੁਤ ਜੀ ਬਹੁਤ ਜੀ ਮੇਰੇ ਤਬਾਤੋਂ ਵੀ ਡਿੱਗੇ ਹੋਇਆ ਜੀ ਮੈਨੂੰ ਜਗ੍ਹਾ ਵੀ ਕਿਸੇ ਨੇ ਦਿੱਤੀ ਸੀ ਅੱਛਾ ਹਾਂਜੀ ਤੇ ਨਹੀਂ ਜਗ੍ਹਾ ਹੁਣ ਇਹ ਤੁਹਾਡੀ ਆਪਦੀ ਆ ਕਿ ਕਿਸੇ ਦੀ ਇਹ ਵਿੱਚ ਕਿਸੇ ਦੀ ਜਗ੍ਹਾ ਕਾਮਰੇਡ ਸੀਗੇ ਇੱਥੇ ਜੀ ਬਲਵਿੰਦਰ ਸਿੰਘ ਉਹਨੇ ਦਿੱਤੀ ਜੀ ਮੈਨੂੰ ਜਗ੍ਹਾ ਆਪਦੀ ਘਰ ਦੀ ਰਹਿਣ ਵਾਸਤੇ ਅੱਛਾ ਹਾਂਜੀ ਵੈਸੇ ਦਾਨੀ ਕੀਤੀ ਹੈ ਹਾਂਜੀ ਦਾਨ ਕੀਤੀ ਹੈ ਜੀ ਮਨ ਲਓ ਕਿ ਜੇ ਇਹਦੇ ਵਿੱਚ ਕੋਈ ਕਮਰਾ ਦਾ ਨੂੰ ਕੋਈ ਪਾ ਕੇ ਦੇ ਦੇ ਤੇ ਹਾਂਜੀ ਹਾਂਜੀ ਤਾਂ ਕੋਈ ਨਹੀਂ ਜੀ ਨਹੀਂ ਜੀ ਉਹਨਾਂ ਕੋਈ ਤਰਾਜ ਨਹੀਂਗਾ ਜੀ ਹਾਂਜੀ ਹਾਂਜੀ ਠੀਕ ਹੈ ਹਾਂਜੀ ਮੰਨ ਲਓ ਕਿ ਜੇਕਰ ਤੁਹਾਡੇ ਨਾਲ ਕਿਸੇ ਨੇ ਕੋਈ ਸੰਪਰਕ ਕਰਨਾ ਹੋਵੇ ਤਾਂ ਕੋਈ ਫੋਨ ਨੰਬਰ ਹਾਂਜੀ 75290 94907 ਇਹ ਕਰੀ ਦੁਬਾਰਾ ਦੱਸ ਦਿਓ 75290 94907 ਨਾ ਦੱਸ ਦਿਓਗਾ ਮੇਰੇ ਨਾਮ ਨੀਲਮਾ ਜੀ ਹਾਂਜੀ ਹਾਂਜੀ بیٹے ਮੇਰੇ ਦੇ ਨਾਂ ਜੀ ਸਾਗਰ ਕਰਿਆ ਲਾ ਜੀ ਕੀ ਲੱਗ ਗਿਆ ਕਰਿਆ ਲਾ ਹਾਂਜੀ ਜੀ ਸੁਮਨ ਕਿਹੜਾ ਪਿੰਡ ਆ ਕਰਿਆ ਲਾ ਕੀ ਕੀ ਗੱਲ ਹੋਈ ਛੱਤ ਦੀ ਤਰ੍ਹਾਂ ਛੱਤ ਡੇਪੀ ਸਾਡੀ ਕਿਸੇ ਨੇ ਮਦਦ ਨਹੀਂ ਕੀਤੀ ਸਰਪੰਚ ਮੈਂਬਰ ਨੇ ਵੀ ਅਸੀਂ ਜਿਹਦੇ ਕੋਲ ਜਾਣੀ ਉਹ ਵੀ ਕਹਿ ਦਿੰਦਾ ਕਿ ਨਹੀਂ ਸਰਪੰਚ ਨੇ ਨਹੀਂ ਕੀਤੀ ਹਾਂਜੀ ਨਹੀਂ ਉਹਨਾਂ ਨੇ ਵੀ ਜਵਾਬ ਦੇ ਦਿੱਤਾ ਸਾਨੂੰ ਪਿੰਚਲੇ ਗਏ ਹੋਈ ਹਾਂਜੀ ਆ ਫਿਰ ਕੀ ਉਹਨਾਂ ਨੇ ਕਿਹਾ ਨਹੀਂ ਡਾਡਾ ਕੋਠਾ ਨਹੀਂ ਆਇਆ ਅਸੀਂ ਬੜੀ ਵਾਰ ਗਏ ਆ ਤੇ ਹੁਣ ਸਾਡੀ ਛੱਤ ਡੇਗੀ ਤੇ ਸਰਪੈਲ ਲਾ ਕੇ ਬੈਠੇ ਹੋਏ ਆ ਕਿ ਕਿੰਨਾ ਕੋ ਜਿਹੜਾ ਮੁਸ਼ਕਲਾਂ ਦਾ ਤੁਹਾਨੂੰ ਇਹ ਸਾਹਮਣਾ ਕਰਨਾ ਪੈ ਰਿਹਾ ਬੜਾ ਵੀਰ ਜੀ ਸਾਨੂੰ ਪਹਿਜੇ ਬਾਰਿਸ਼ ਹੁੰਦੀ ਅਸੀਂ ਕਿਵੇਂ ਰਹਿਣੇ ਕਰਦੇ ਆ ਸਾਡੇ ਕਿਸੇ ਨੇ ਸਾਡੇ ਭੈਣ ਭਰਾਵਾਂ ਨੇ ਵੀ ਸਾਡੇ ਪੁੱਛਿਆ ਰਿਸ਼ਤੇਦਾਰ ਨੇ ਕੋਈ ਮਜ਼ਾਕ ਨਹੀਂ ਵੀਰ ਜੀ ਉਹਨਾਂ ਨੇ ਸਾਨੂੰ ਘਰੋਂ ਵੜਦਾ ਹਾਂ ਅੱਛਾ ਉਹ ਹਾਂ ਜੀ ਉਹ ਰਾਹੇ ਹਾਂ ਬਾਬੇ ਸ਼ੇਰ ਸ਼ੇ ਮਮਾ ਮੇਰੀ ਦੁਕਾਨ ਲਾ ਕੇ ਤੇਲ ਪਰ ਸ਼ਾਦੀ ਦੀ ਫੇਰ ਅਸੀਂ ਗੁਜ਼ਾਰਾ ਕਰਦੇ ਕਰਦਾ ਅੱਛਾ ਵੀਰ ਉਹ ਪੁਰਾਣੀ ਜਗ੍ਹਾ ਤੇ ਦੁਕਾਨ ਲੈਂਦੇ ਹਾਂ ਹਾਂ ਜੀ ਤੇ ਪਾਪਾ ਮੇਰੇ ਐਵੇਂ ਦਿਹਾੜੀ ਧੁੱਪਾ ਕਰਦੇ ਆ ਹਾਂ ਜੀ ਹਾਂ ਜੀ ਤਸ ਇਹੀ ਕਹਿੰਨੇ ਕਿ ਸਾਡਾ ਕੋਈ ਨਾ ਕੋਈ ਮਦਦ ਕਰ ਦੋ ਮੰਨ ਲਓ ਜੇ ਕਿਸੇ ਨੇ ਕੋਈ ਸੰਪਰਕ ਕਰਨਾ ਹੈ ਤੁਹਾਡਾ ਕੋਈ ਫੋਨ ਨੰਬਰ ਹੈ ਹਾਂਜੀ ਕਿਹੜਾ ਨੰਬਰ 75290 94907 ਇਹ ਕੋਈ 2 ਬਰਾ 10 75290 94907 ਕਿਹੜਾ ਤਾਂ ਦਿਓ ਕਰਿਆਲਾ